ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਮੇਰੀ ਅੱਜ ਦੀ ਵੀਡੀਓ ਉਹਨਾਂ ਗੁਰੂ ਕੇ ਪਿਆਰਿਆਂ ਵਾਸਤੇ ਆ ਜਿਨ੍ਹਾਂ ਨੇ ਮੇਰੇ ਨਾਲ ਜੁੜ ਕੇ ਕਦੇ ਨਾ ਕਦੇ ਭਾਵੇਂ ਇੱਕ ਰੁਪਏ ਦੀ ਸੇਵਾ ਕੀਤੀ ਹੋਵੇ, ਭਾਵੇਂ ਹਜ਼ਾਰ ਦੀ ਕੀਤੀ ਹੋਵੇ, ਭਾਵੇਂ ਲੱਖਾਂ ਦੀ ਕੀਤੀ ਹੋਵੇ, ਉਹਨਾਂ ਸਾਰੇ ਗੁਰੂ ਕੇ ਪਿਆਰਿਆਂ ਵਾਸਤੇ ਮੇਰੀ ਇਹ ਵੀਡੀਓ ਆ। ਤੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਕਿਰਪਾ ਕਰਕੇ ਇਸ ਵੀਡੀਓ ਨੂੰ ਪੂਰਾ ਜ਼ਰੂਰ ਵੇਖਣਾ, ਕਿਉਂਕਿ ਮੈਂ ਇਹਨਾਂ ਇਸ ਵੀਡੀਓ ਦੇ ਵਿੱਚ ਆਪਣੀ ਸੇਵਾ ਦੇ ਤਰੀਕੇ ਨੂੰ ਖੁੱਲ੍ਹ ਕੇ ਦੱਸਣਾ ਚਾਹੁੰਦਾ ਤੇ ਉਹਨਾਂ ਚੀਜ਼ਾਂ ਦਾ ਜ਼ਿਕਰ ਵੀ ਕਰਨਾ ਚਾਹੁੰਦਾ ਜਿਨ੍ਹਾਂ ਕਰਕੇ ਮੇਰੇ ਨਾਲ ਜਿਹੜੇ ਵੀਰ ਜੁੜੇ ਨੇ ਸੇਵਾ ਕਰਨ ਵਾਲੇ, ਉਹ ਬਹੁਤ ਖੁਸ਼ ਨੇ, ਤੇ ਕੁਝ ਉਹਨਾਂ ਚੀਜ਼ਾਂ ਦਾ ਵੀ ਜ਼ਿਕਰ ਕਰਾਂਗਾ ਜਿੱਥੇ ਮੈਨੂੰ ਲੱਗਦਾ ਕਿ ਹੋ ਸਕਦਾ ਕਿ ਕੁਝ ਵੀਰ ਜਿਹੜੇ ਆ ਉਹਨਾਂ ਚੀਜ਼ਾਂ ਕਰਕੇ ਮੇਰੇ ਨਾਲ ਨਾਰਾਜ਼ ਹੋ ਜਾਂਦੇ ਹੋਣ। ਸੋ ਮੇਰੀ ਹੱਥ ਜੋੜ ਕੇ ਇਹੋ ਹੀ ਬੇਨਤੀ ਹੈ ਕਿ ਮੈਂ ਕੋਸ਼ਿਸ਼ ਕਰਾਂਗਾ ਕਿ ਮੈਂ ਜਲਦੀ ਜਲਦੀ ਬੋਲ ਕੇ ਇਸ ਵੀਡੀਓ ਨੂੰ ਛੋਟੀ ਬਣਾਵਾਂ ਤਾਂ ਕਿ ਆਪ ਜੀ ਦਾ ਜਿਹੜਾ ਕੀਮਤੀ ਸਮਾਂ ਵਾ ਉਹ ਵੇਸਟ ਨਾ ਹੋਵੇ। ਤੇ ਬੇਨਤੀ ਇਹੋ ਹੀ ਹੈ ਕਿ ਇਸ ਵੀਡੀਓ ਨੂੰ ਜ਼ਰੂਰ ਜਿਹੜਾ ਹੈ ਉਹ ਸੁਣਿਆ ਜਾਵੇ, ਵੇਖਿਆ ਜਾਵੇ। ਸੋ ਸੰਗਤ ਜੀ, ਸਭ ਤੋਂ ਪਹਿਲਾਂ ਮੈਂ ਜਿਹੜੀ ਗੱਲ ਕਰਾਂਗਾ ਆਪਣੀ ਸੇਵਾ ਦੇ ਤਰੀਕੇ ਦੀ, ਉਹ ਖੁੱਲ੍ਹ ਕੇ ਦੱਸਾਂਗਾ। ਜਿਵੇਂ ਕਿ ਆਪ ਜੀ ਨੂੰ ਪਤਾ ਹੈ ਕਿ ਰੋਜ਼ ਸਾਢੇ ਨੌ ਤੋਂ ਸਾਢੇ ਚਾਰ ਵਜੇ ਤੱਕ ਸ੍ਰੀ ਦਰਬਾਰ ਸਾਹਿਬ ਵਿਖੇ ਦਾਸ ਦੀ ਡਿਊਟੀ ਹੁੰਦੀ ਹੈ। ਉਸ ਤੋਂ ਬਾਅਦ ਚ ਫਿਰ ਜਿਹੜਾ ਵਾ ਜਿਹੜੇ ਲੋੜਵੰਦ ਪਿਆਰਿਆਂ ਦੇ ਫੋਨ ਆਏ ਹੁੰਦੇ ਨੇ, ਉਹਨਾਂ ਦੇ ਘਰਾਂ 'ਚ ਜਾ ਕੇ ਇਨਕੁਆਇਰੀ ਕਰਨੀ ਹੁੰਦੀ ਹੈ। ਪਚਾਨਵੇਂ ਪਰਸੈਂਟ ਕੇਸਾਂ ਦੇ ਵਿੱਚ ਮੈਂ ਖੁਦ ਘਰ ਜਾ ਕੇ ਇਨਕੁਆਇਰੀ ਕਰਦਾ ਹਾਂ ਤਾਂ ਕਿ ਜਿਹੜਾ ਆ ਚੰਗੀ ਤਰ੍ਹਾਂ ਇਨਕੁਆਇਰੀ ਹੋ ਸਕੇ ਪਰਿਵਾਰ ਦੀ ਤੇ ਉਹਨਾਂ ਦੀ ਜਿਹੜੀ ਨੀਡ ਹੈਗੀ ਆ ਉਹਦਾ ਪਤਾ ਲੱਗ ਸਕੇ। ਸੋ ਸਾਢੇ ਚਾਰ ਤੋਂ ਬਾਅਦ ਜਿਹੜਾ ਆ ਘਰਾਂ ਦੇ ਵਿੱਚ ਨਿਕਲੀਦਾ, ਅੰਮ੍ਰਿਤਸਰ ਦੇ ਏਰੀਆ ਦੇ ਵਿੱਚ ਜਾਂ ਤਰਨਤਾਰਨ ਦੇ ਏਰੀਆ ਦੇ ਵਿੱਚ ਜਿਹੜੇ ਆ ਪਿੰਡ ਨੇ ਵੀਹ ਵੀਹ ਪੱਚੀ ਪੱਚੀ ਤੀਹ ਤੀਹ ਕਿਲੋਮੀਟਰ ਤੇ ਉਹਨਾਂ ਦੇ ਘਰ ਜਿਹੜਾ ਆ ਜਾਈਦਾ ਆ। ਉਸ ਤੋਂ ਬਾਅਦ ਸੰਗਤ ਜੀ ਜਦੋਂ ਜਾ ਕੇ ਤੇ ਜੋ ਦਾਸ ਨੂੰ ਤਜਰਬਾ ਹੈ ਪਿਛਲੇ ਢਾਈ ਤਿੰਨ ਸਾਲਾਂ ਤੋਂ ਤੇ ਕਿਸ ਤਰ੍ਹਾਂ ਕਿੰਨੀ ਕੁ ਨੀਡ ਦਾ ਪਤਾ ਲਗਾਉਣਾ, ਸੋ ਗੱਲਬਾਤ ਕਰਕੇ ਜਿਹੜਾ ਇਹ ਸਾਰੀ ਨੀਡ ਪਤਾ ਕਰੀਦੀ ਹੈ। ਉਸ ਤੋਂ ਬਾਅਦ ਸੰਗਤ ਜੀ ਪਰਿਵਾਰ ਦੀ ਵੀਡੀਓ ਬਣਾਈ ਦੀ ਹੈ। ਤੇ ਜਿਵੇਂ ਕਿ ਆਪ ਜੀ ਨੂੰ ਪਤਾ ਹੈ ਕਿ ਅਠਾਨਵੇਂ ਪਰਸੈਂਟ ਕੇਸਾਂ ਦੇ ਵਿੱਚ ਜਿਹੜਾ ਆ ਮੇਰੀ ਕੋਸ਼ਿਸ਼ ਹੁੰਦੀ ਕਿ ਮੈਂ ਪਰਿਵਾਰ ਨੂੰ ਵੀਡੀਓ 'ਚ ਨਾ ਲਿਆਵਾਂ। ਸੰਗਤ ਜੀ, ਮੈਂ ਨਹੀਂ ਚਾਹੁੰਦਾ ਕਿ ਮੈਂ ਜਿਹੜਾ ਆ ਕਿਸੇ ਪਰਿਵਾਰ ਨੂੰ ਵੀਡੀਓ 'ਚ ਲਿਆ ਕੇ ਦਿਖਾਵਾਂ ਸਾਰੀ ਦੁਨੀਆ ਨੂੰ ਕਿ ਮੈਂ ਇਹਨਾਂ ਦੀ ਮਦਦ ਕਰਵਾ ਰਿਹਾ ਹਾਂ, ਕਿਉਂਕਿ ਸੰਗਤ ਜੀ ਅੱਜ ਜੇ ਉਹਨਾਂ ਨੂੰ ਲੋੜ ਪਈ ਆ, ਕੱਲ ਨੂੰ ਮੈਨੂੰ ਵੀ ਪੈ ਸਕਦੀ ਹੈ। ਇਹ ਪ੍ਰਮਾਤਮਾ ਦੀ ਜਿਹੜੀ ਨਜ਼ਰ ਆ, ਕਿਸ ਤੇ ਪ੍ਰਮਾਤਮਾ ਨੇ ਕਦੋਂ ਨਜ਼ਰ ਕਰਨੀ ਆ ਜਾਂ ਕਿਸ ਤੇ ਕਿਹੜੀ। ਇਹੋ ਜਿਹੇ ਪਰਿਵਾਰ ਵੀ ਸੰਗਤ ਜੀ ਜ਼ਿੰਦਗੀ 'ਚ ਦੇਖੇ ਨੇ ਜਿਹੜੇ ਬਹੁਤ ਵਧੀਆ ਆਪਣੇ ਘਰ ਦਾ ਉਹਨਾਂ ਦਾ ਸਰਕਲ ਚੱਲਦਾ ਹੁੰਦਾ ਆ, ਪਰ ਕੋਈ ਇਹੋ ਜਿਹੀ ਪ੍ਰੋਬਲਮ ਆ ਜਾਂਦੀ ਹੈ ਕਿ ਜਿਹਦੇ ਕਰਕੇ ਸਾਰਾ ਹੀ ਸਰਕਲ ਪੁੱਠਾ ਪੈ ਜਾਂਦਾ। ਸੋ ਮੇਰੀ ਇਹ ਕਦੀ ਇੱਛਾ ਨਹੀਂ ਕਿ ਇਹੋ ਜਿਹੇ ਜਿਹੜੇ ਆਪਣੇ ਜਿਨ੍ਹਾਂ ਦੀ ਮਦਦ ਕਰੋ ਉਹਨਾਂ ਨੂੰ ਵੀਡੀਓ ਦੇ ਵਿੱਚ ਲਿਆਓ। ਸਿਰਫ ਇੱਕ ਦੋ ਪਰਸੈਂਟ ਕੇਸਾਂ ਦੇ ਵਿੱਚ ਮੈਨੂੰ ਜਿਹੜਾ ਆ ਉਹ ਮਜਬੂਰਨ ਜਦੋਂ ਕੋਈ ਵੀਡੀਓ 'ਚ ਦਿਖਾਉਣ ਵਾਲੀ ਕੋਈ ਚੀਜ਼ ਨਾ ਹੋਵੇ ਫਿਰ ਪਰਿਵਾਰ ਨੂੰ ਵਿੱਚ ਲਿਆਉਣਾ ਪੈਂਦਾ। ਪਰ ਉੱਥੇ ਵੀ ਸੰਗਤ ਜੀ ਮੈਂ ਇਸ ਤਰੀਕੇ ਨਾਲ ਪਰਿਵਾਰ ਨੂੰ ਵਿੱਚ ਨਹੀਂ ਲਿਆਂਦਾ ਕਿ ਪਰਿਵਾਰ ਨੂੰ ਕਹਾਂ ਕਿ ਤੁਸੀਂ ਤਰਲਾ ਮਾਰੋ ਵੀਡੀਓ ਵਿੱਚ ਜਾਂ ਤੁਸੀਂ ਰੋ ਕੇ ਵਿਖਾਓ, ਕਿਉਂਕਿ ਮੈਂ ਕੁਝ ਅਜਿਹੇ ਇਨਸਾਨ ਵੀ ਸੇਵਾ ਕਰਦੇ ਵੇਖੇ ਨੇ ਸੋਸ਼ਲ ਮੀਡੀਆ ਤੇ ਜਿਹੜੇ ਪਰਿਵਾਰ ਨੂੰ ਇਹ ਕਹਿ ਦਿੰਦੇ ਨੇ ਕਿ ਜਦੋਂ ਵੀਡੀਓ 'ਚ ਤੁਸੀਂ ਤੁਸੀਂ ਬੋਲ ਰਹੇ ਹੋਵੋਗੇ ਨਾ ਤੇ ਬੋਲਦੇ ਬੋਲਦੇ ਰੋ ਪੈਣਾ। ਸੋ ਸੰਗਤ ਜੀ ਖੈਰ ਉਹਨਾਂ ਦੀ ਸੇਵਾ ਉਹਨਾਂ ਨੂੰ ਮੁਬਾਰਕ, ਪਰ ਦਾਸ ਦੀ ਇਹ ਕਦੀ ਵੀ ਕੋਸ਼ਿਸ਼ ਨਹੀਂ ਹੁੰਦੀ ਕਿ ਇਸ ਤਰੀਕੇ ਨਾਲ ਜਿਹੜੀ ਹੈ ਉਹ ਸੇਵਾ ਕੀਤੀ ਜਾਵੇ। ਸੋ ਇਸ ਉਸ ਤੋਂ ਬਾਅਦ ਸੰਗਤ ਜੀ ਜਦੋਂ ਵੀਡੀਓ ਬਣਵਾਈ ਬਣਾਈ ਦੀ ਹੈ ਘਰ ਦੀ, ਉਸ ਤੋਂ ਬਾਅਦ ਚ ਵੀਡੀਓ ਜਦੋਂ ਅਪਲੋਡ ਕਰੀ ਦੀ ਹੈ ਫੇਸਬੁੱਕ, YouTube ਜੋ ਸੋਸ਼ਲ ਮੀਡੀਆ ਪਲੇਟਫਾਰਮ ਹੈ ਉਹਨਾਂ ਤੇ ਪਾਈ ਦੀ ਹੈ, ਤੇ ਉਹਦੇ ਵਿੱਚ ਸੰਗਤ ਜੀ ਸਭ ਤੋਂ ਪਹਿਲਾਂ ਡੇਟ ਮੈਂਸ਼ਨ ਕਰੀ ਦੀ ਹੈ ਸਟਾਰਟਿੰਗ ਦੇ ਵਿੱਚ ਵੀਡੀਓ ਦੇ, ਤਾਂ ਕਿ ਸੰਗਤ ਜੀ ਕਿਉਂਕਿ ਸੋਸ਼ਲ ਮੀਡੀਆ ਦਾ ਜਿਹੜਾ ਕੰਟਰੋਲ ਆ, ਇਹ ਐਲਗੋਰਿਦਮ ਉਹਦਾ ਜਿਵੇਂ ਚੱਲਦਾ ਹੈ ਸੋਸ਼ਲ ਮੀਡੀਆ ਦਾ, ਇਹ ਕਈ ਵਾਰ ਕਿਸੇ ਨੂੰ ਵੀਡੀਓ ਸਾਲ ਬਾਅਦ ਪਹੁੰਚਦੀ ਹੈ ਤੇ ਉਹ ਸਾਲ ਬਾਅਦ ਵੀਡੀਓ ਵੇਖ ਕੇ ਵੀ ਕਈ ਵੀਰਾਂ ਦੇ ਫੋਨ ਆ ਜਾਂਦੇ ਕਿ ਭਾਈ ਸਾਹਿਬ ਜੀ ਇਹਨਾਂ ਦੀ ਮਦਦ ਕਰਨਾ ਚਾਹੁੰਦੇ, ਜਦ ਕਿ ਉਹਨਾਂ ਦੀ ਮਦਦ ਤੇ ਹੋ ਵੀ ਚੁੱਕੀ ਹੁੰਦੀ ਹੈ।
ਸੋ ਇਸ ਕਰਕੇ ਸੰਗਤ ਜੀ ਵੀਡੀਓ ਪਾਈ ਦੀ ਹੈ ਕਿ ਪਾਰਦਰਸ਼ਤਾ ਪੂਰੀ ਮਿਲਦੀ ਰਹੇ ਸੰਗਤ ਨੂੰ, ਕਿ ਉਹਨਾਂ ਨੂੰ ਗਲਤਫਹਿਮੀ ਨਾ ਹੋਵੇ ਕਿ ਪੁਰਾਣੀ ਵੀਡੀਓ ਹੈ ਜਾਂ ਨਵੀਂ ਵੀਡੀਓ ਹੈ, ਤੇ ਇਸ ਕਰਕੇ ਡੇਟ ਮੈਂਸ਼ਨ ਕਰੀ ਦੀ ਸਟਾਰਟਿੰਗ ਦੇ ਵਿੱਚ। ਉਸ ਤੋਂ ਬਾਅਦ ਸੰਗਤ ਜੀ ਇਹ ਵੀਡੀਓ ਪਾਈ ਦੀ ਹੈ। ਤੇ ਇੱਕ ਸੰਗਤ ਜੀ ਜਿਹੜਾ ਸਭ ਤੋਂ ਵੱਡਾ ਜਿਹੜੀ ਇੱਕ ਚੀਜ਼ ਮੈਂ ਸੰਗਤ ਨਾਲ ਸਾਂਝੀ ਕਰਨਾ ਚਾਹੁੰਦਾ ਕਿ ਕਈ ਵੀਰ ਕਹਿੰਦੇ ਆ ਕਿ ਤੁਸੀਂ ਵੀਡੀਓ ਦੇ ਉੱਪਰ ਪਰਿਵਾਰ ਦਾ ਅਕਾਊਂਟ ਨੰਬਰ ਕਿਉਂ ਨਹੀਂ ਪਾਉਂਦੇ। ਇਹਦਾ ਇੱਕ ਬੜਾ ਵੱਡਾ ਕਾਰਨ ਹੈ ਜੋ ਸਭ ਨੂੰ ਜਾਣਨਾ ਚਾਹੀਦਾ ਆ। ਸੰਗਤ ਜੀ ਮੈਂ ਉਦਾਹਰਨ ਦੇਣਾ ਚਾਹੁੰਦਾ, ਮੰਨ ਲਓ ਕਿਸੇ ਪਰਿਵਾਰ ਨੂੰ ਇਹ ਤੀਹ ਹਜ਼ਾਰ ਰੁਪਏ ਦੀ ਲੋੜ ਆ, ਤੀਹ ਹਜ਼ਾਰ ਰੁਪਏ ਦੀ ਨੀਡ ਆ, ਤੇ ਜਿਹੜਾ ਇਹ ਸੰਗਤ ਜੀ ਸੋਸ਼ਲ ਮੀਡੀਆ ਦਾ ਐਲਗੋਰਿਦਮ ਆ, ਇਹ ਸਾਰਾ ਐਲਗੋਰਿਦਮ ਤੇ ਵਰਕ ਕਰਦਾ ਹੈ ਸੋਸ਼ਲ ਮੀਡੀਆ। ਕੁਝ ਵੀਡੀਓ ਬਹੁਤ ਜ਼ਿਆਦਾ ਚੱਲ ਜਾਂਦੀਆਂ ਨੇ, ਕੁਝ ਵੀਡੀਓ ਬਹੁਤ ਘੱਟ ਚੱਲਦੀਆਂ ਨੇ। ਤੇ ਸੰਗਤ ਜੀ ਇਹ ਇਹਦੇ ਵਿੱਚ ਇਹ ਪੋਸੀਬਲ ਆ ਵੀ ਜਿਹੜੇ ਪਰਿਵਾਰ ਨੂੰ ਤੀਹ ਹਜ਼ਾਰ ਦੀ ਲੋੜ ਆ, ਉਹਨਾਂ ਦੀ ਵੀਡੀਓ ਲੱਖਾਂ ਦੇ ਵਿੱਚ ਚੱਲ ਜਾਵੇ, ਤੇ ਉਸ ਪਰਿਵਾਰ ਦਾ ਅਗਰ ਆਪਾਂ ਅਕਾਊਂਟ ਨੰਬਰ ਵੀਡੀਓ ਦੇ ਉੱਪਰ ਦਿੱਤਾ ਹੋਵੇ ਤੇ ਉਸ ਪਰਿਵਾਰ ਨੂੰ ਤੀਹ ਹਜ਼ਾਰ ਦੀ ਜਗ੍ਹਾ ਤੇ ਇੱਕ ਲੱਖ ਜਾਂ ਦੋ ਲੱਖ ਜਾਂ ਤਿੰਨ ਲੱਖ ਰੁਪਏ ਚੱਲ ਜਾਣ ਅਕਾਊਂਟ ਦੇ ਵਿੱਚ, ਸੰਗਤ ਪਾ ਦੇਵੇ। ਇਹ ਵੀ ਹੋ ਸਕਦਾ ਹੈ। ਨੀਡ ਤੇ ਉਹਨਾਂ ਦੀ ਸੰਗਤ ਜੀ ਤੀਹ ਹਜ਼ਾਰ ਦੀ ਸੀ, ਪਰ ਅਕਾਊਂਟ ਵਿੱਚ ਉਹਨਾਂ ਦੇ ਚੱਲ ਗਿਆ ਲੱਖ ਰੁਪਇਆ। ਸੋ ਦਾਸ ਦੇ ਅਨੁਸਾਰ ਇਹ ਸੇਵਾ ਜਿਹੜੀ ਆ, ਜਿਹੜੀ ਬਾਕੀ ਸੱਤਰ ਹਜ਼ਾਰ ਵੱਧ ਚੱਲ ਗਈ ਆ, ਹੋ ਸਕਦਾ ਕਿ ਉਹ ਪਰਿਵਾਰ ਆਪਣੀ ਮਰਜ਼ੀ ਨਾਲ ਕਿਤੇ ਵੀ ਉਹਦਾ ਮਿਸਯੂਜ਼ ਕਰ ਲਵੇ, ਕਿਸੇ ਵੀ ਤਰੀਕੇ ਨਾਲ ਉਹਨੂੰ ਯੂਜ਼ ਕਰ ਲਵੇ। ਸੋ ਦੂਸਰੇ ਪਾਸੇ ਸੰਗਤ ਜੀ ਇਹਦਾ ਨੁਕਸਾਨ ਇਹ ਹੋਏਗਾ ਕਿ ਉਹ ਜਿਹੜੀ ਸੱਤਰ ਹਜ਼ਾਰ ਸੇਵਾ ਵੱਧ ਚੱਲ ਗਈ ਹੈ, ਹੋ ਸਕਦਾ ਸੀਗਾ ਕਿ ਉਹ ਸੱਤਰ ਹਜ਼ਾਰ ਨਾਲ ਹੋਰ ਪੰਜ ਛੇ ਪਰਿਵਾਰਾਂ ਦਾ ਭਲਾ ਹੋ ਜਾਂਦਾ। ਸੋ ਇੱਕ ਇਹ ਇਹ ਜਿਹੜਾ ਤਰੀਕਾ ਆ, ਇਹ ਇਸ ਕਰਕੇ ਬਿਲਕੁਲ ਵੀ ਸਹੀ ਨਹੀਂ ਹੈਗਾ। ਦੂਸਰਾ ਸੰਗਤ ਜੀ ਹੋ ਸਕਦਾ ਕਿ ਜਿਹੜੇ ਪਰਿਵਾਰ ਨੂੰ ਇੱਕ ਲੱਖ ਰੁਪਏ ਦੀ ਲੋੜ ਆ, ਉਹਦੀ ਵੀਡੀਓ ਬਹੁਤ ਘੱਟ ਚੱਲੇ ਔਰ ਉਹਨਾਂ ਦੇ ਅਕਾਊਂਟ ਦੇ ਵਿੱਚ ਸਿਰਫ ਦਸ ਦਸ ਹਜ਼ਾਰ ਰੁਪਇਆ ਸੰਗਤ ਭੇਜੇ, ਉਹ ਲੋਕਾਂ ਤੱਕ ਪਹੁੰਚੇ ਹੀ ਨਾ ਉਹ ਵੀਡੀਓ, ਫਿਰ ਉਹ ਉਸ ਪਰਿਵਾਰ ਦੀ ਮਦਦ ਨਹੀਂ ਹੋ ਪਾਏਗੀ। ਸੋ ਇਹ ਸੰਗਤ ਜੀ ਜਿਹੜਾ ਤਰੀਕਾ ਆ, ਸਿਰਫ ਦਸ ਪਰਸੈਂਟ ਜਿਹੜਾ ਸਹੀ ਸੇਵਾ ਹੈਗੀ, ਬਾਕੀ ਨੱਬੇ ਪਰਸੈਂਟ ਇਸ ਤਰੀਕੇ ਨਾਲ ਸੇਵਾ ਗਲਤ ਹੀ ਹੁੰਦੀ ਹੈ। ਸੋ ਇਹ ਤਰੀਕਾ ਨਹੀਂ ਬਿਲਕੁਲ ਸਹੀ ਨਹੀਂ ਹੈ। ਦੂਸਰੀ ਗੱਲ ਸੰਗਤ ਜੀ, ਜਿਹੜੀ ਵੱਧ ਸੇਵਾ ਜਿਵੇਂ ਦੱਸਿਆ ਉਹ ਆਪਾਂ ਹੁਣ ਦਾਸ ਜਿੰਨੀਆਂ ਵੀਡੀਓ ਬਣਾਉਂਦਾ ਨਾ ਸੋਸ਼ਲ ਮੀਡੀਆ ਤੇ, ਉਹਦੇ ਨਾਲੋਂ ਪੰਜ ਸੱਤ ਗੁਣਾ ਵੱਧ ਪਰਿਵਾਰਾਂ ਦੀ ਹੈਲਪ ਕਰੀਦੀ ਹੈ, ਪਰ ਬਾਕੀ ਪਰਿਵਾਰਾਂ ਦੀ ਵੀਡੀਓ ਪਾਉਣ ਦੀ ਲੋੜ ਹੀ ਨਹੀਂ ਪੈਂਦੀ। ਉਹ ਇਸ ਕਰਕੇ ਸੰਗਤ ਜੀ ਸੰਗਤ ਜੀ ਮੇਰਾ ਮਕਸਦ ਇਹ ਨਹੀਂ ਹੈਗਾ ਕਿ ਮੈਂ ਵਿਊ ਲਵਾਂ ਸੋਸ਼ਲ ਮੀਡੀਆ ਤੋਂ। ਬਹੁਤ ਸਾਰੀਆਂ ਵੀਡੀਓ ਜਿਹੜੇ ਜਿਵੇਂ ਕਿ ਜਿੰਨੀਆਂ ਵੀਡੀਓ ਪਾਈ ਦੀਆਂ ਉਹ ਤੋਂ ਪੰਜ ਸੱਤ ਗੁਣਾ ਵੱਧ ਪਰਿਵਾਰਾਂ ਦੀ ਮਦਦ ਹੁੰਦੀ ਹੈ, ਤੇ ਮੈਂ ਉਹਨਾਂ ਵੀਡੀਓ ਨੂੰ ਪਾ ਕੇ ਵੀ ਵਿਊ ਲੈ ਸਕਦਾ ਕਿ ਵੱਧ ਤੋਂ ਵੱਧ ਕੰਟੈਂਟ ਬਣੇ, ਵੱਧ ਤੋਂ ਵੱਧ ਵਿਊ, ਪਰ ਦਾਸ ਦੀ ਇਹ ਬਿਲਕੁਲ ਵੀ ਕੋਸ਼ਿਸ਼ ਨਹੀਂ ਹੁੰਦੀ। ਜਿਵੇਂ ਕਿ ਆਪ ਜੀ ਨੂੰ ਦੱਸਿਆ ਵੀ ਮੰਨ ਲਓ ਕਿਸੇ ਨੂੰ ਤੀਹ ਹਜ਼ਾਰ ਦੀ ਲੋੜ ਆ ਤੇ ਦਾਸ ਜਦੋਂ ਵੀਡੀਓ ਪਾਉਂਦਾ, ਮੰਨ ਲਓ ਵੀਡੀਓ ਚੱਲਦੀ ਹੈ, ਤੀਹ ਹਜ਼ਾਰ ਤੱਕ ਦੀ ਜਦੋਂ ਮਦਦ ਦੇ ਫੋਨ ਆ ਜਾਂਦੇ, ਉਸ ਤੋਂ ਬਾਅਦ ਵਾਲੇ ਜੇ ਕੋਈ ਵੀਰ ਦਾ ਫੋਨ ਆਉਂਦਾ ਤੇ ਉਹਨਾਂ ਨੂੰ ਕਹਿ ਦਿੱਤਾ ਜਾਂਦਾ ਕਿ ਇਸ ਪਰਿਵਾਰ ਲਈ ਸੇਵਾ ਦੀ ਹੋਰ ਲੋੜ ਨਹੀਂ ਹੈ। ਤੇ ਉਹ ਜਿਹੜੀ ਸੇਵਾ ਆ, ਹੋਰ ਵੀ ਜਿਹੜੇ ਪਰਿਵਾਰ ਵਾਧੂ ਬਹੁਤ ਸਾਰੇ ਪਰਿਵਾਰ ਨੀਡੀ ਹੁੰਦੇ ਨੇ, ਉਹਨਾਂ ਦੀ ਸੇਵਾ ਸੰਗਤ ਜੀ ਅਗਰ ਉਸ ਸੇਵਾ ਦੇ ਵਿੱਚ ਆਂਦੀ ਹੋਵੇ, ਸੱਤਰ ਹਜ਼ਾਰ ਦੇ ਵਿੱਚ ਚਾਰ ਪੰਜ ਲੋਕਾਂ ਦਾ ਭਲਾ ਹੁੰਦਾ ਹੋਵੇ, ਤੇ ਉਹ ਸੇਵਾ ਪਰਿਵਾਰਾਂ ਨੂੰ ਕਹਿ ਕੇ ਦਾਨੀ ਵੀਰਾਂ ਨੂੰ ਕਹਿ ਕੇ ਜਿਹੜਾ ਹੈ ਉਧਰ ਭਿਜਵਾ ਦਿੱਤੀ ਜਾਂਦੀ ਹੈ, ਤੇ ਕਿ ਤਾਂ ਕਿ ਜਿਹੜੀ ਆ ਉਹ ਉਹ ਸੱਤਰ ਹਜ਼ਾਰ ਜਿਹੜਾ ਐਕਸਟਰਾ ਸੇਵਾ, ਉਹਦੇ ਨਾਲ ਵੀ ਬਹੁਤ ਸਾਰੇ ਵੀਰਾਂ ਦਾ ਭਲਾ ਹੋ ਜਾਂਦਾ ਔਰ ਉਹਦੇ ਵਾਸਤੇ ਵੀਡੀਓ ਪਾਉਣ ਦੀ ਵੀ ਲੋੜ ਨਹੀਂ ਪੈਂਦੀ। ਸੋ ਤੇ ਜਿਹੜੇ ਜਿਹੜੇ ਵੀਰਾਂ ਨੇ ਸੇਵਾ ਭੇਜੀ ਹੁੰਦੀ ਆ, ਉਹਨਾਂ ਨੂੰ ਸਾਰੀ ਇੱਕ ਇੱਕ ਡਿਟੇਲ ਜਿਹੜੀ ਆ ਉਹ ਭੇਜ ਦਿੱਤੀ ਜਾਂਦੀ, ਪਰਿਵਾਰ ਦਾ ਅਕਾਊਂਟ ਨੰਬਰ, ਪਰਿਵਾਰ ਦਾ ਮੋਬਾਈਲ ਨੰਬਰ, ਸੋ ਸਾਰੀ ਡਿਟੇਲ ਵੀ ਦੱਸ ਦਿੱਤੀ ਜਾਂਦੀ ਕਿ ਕੀ ਹੈਲਪ ਦੀ ਲੋੜ ਆ ਔਰ ਕਿਉਂ ਲੋੜ ਆ। ਸੋ ਸੰਗਤ ਜੀ, ਇਸ ਤਰੀਕੇ ਨਾਲ ਜਿਹੜੇ ਸੇਵਾ ਕਰਨ ਦਾ ਯਤਨ ਕਰੀਦਾ। ਉਸ ਤੋਂ ਬਾਅਦ ਜਿਹੜੀ ਆ ਵੀਡੀਓ ਸੋਸ਼ਲ ਮੀਡੀਆ ਤੇ ਪਾਈਦੀ ਆ, ਤੇ ਫਿਰ ਜਿਵੇਂ ਆਪ ਜੀ ਜਾਣਦੇ ਹੋ ਕਿ ਵੀਰਾਂ ਦੇ ਫੋਨ ਆਉਂਦੇ ਨੇ, ਮੈਸੇਜ ਆਉਂਦੇ ਨੇ, ਔਰ ਸਭ ਨੂੰ ਕਾਪੀ ਦੇ ਉੱਪਰ ਕੱਲੀ ਕੱਲੀ ਡਿਟੇਲ, ਪਹਿਲਾਂ ਬਜਟ ਬਣਾਇਆ ਹੁੰਦਾ ਪਰਿਵਾਰ ਦਾ, ਫਿਰ ਕੱਲੇ ਕੱਲੇ ਵੀਰ ਦਾ ਨਾਮ ਲਿਖੀਦਾ ਜਿਹੜੇ ਵੀਰ ਨੇ ਉਸ ਪਰਿਵਾਰ ਲਈ ਸੇਵਾ ਨੋਟ ਕਰਵਾਈ ਹੁੰਦੀ ਹੈ। ਸੋ ਉਸ ਤਰੀਕੇ ਨਾਲ ਸੰਗਤ ਜੀ ਸੇਵਾ ਕਰੀਦੀ ਹੈ। ਤੇ ਹੁਣ ਮੈਂ ਗੱਲ ਕਰਨਾ ਚਾਹੁੰਦਾ ਕਿ ਕੁਝ ਵੀਰ ਜਿਹੜੇ ਵੈਸੇ ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਸਾਰੇ ਵੀਰ ਖੁਸ਼ ਨੇ ਜਿੰਨੇ ਵੀ ਜੁੜੇ ਨੇ ਨਾਲ ਨਾ, ਮੈਂ ਇਹ ਚੀਜ਼ ਨੋਟਿਸ ਕੀਤੀ ਹੈ ਕਿ ਜਿਹੜੇ ਵੀਰ ਜੁੜਦੇ ਨੇ ਨਾ ਇੱਕ ਵਾਰੀ ਨਾਲ, ਉਹ ਬਾਅਦ ਦੇ ਵਿੱਚ ਕਦੀ ਵੀ ਕਿਤੋਂ ਇਹ ਨਹੀਂ ਮੈਨੂੰ ਉਲਾਮਾ ਮਿਲਿਆ ਕਿ ਨਹੀਂ ਭਾਜੀ ਇਹ ਸੇਵਾ ਤੁਸੀਂ ਸਹੀ ਜਗ੍ਹਾ ਤੇ ਨਹੀਂ ਲਵਾਈ ਜਾਂ ਕਿਸ ਤਰ੍ਹਾਂ। ਸਾਰੇ ਜਿਹੜੇ ਖੁਸ਼ੀ-ਖੁਸ਼ੀ ਜੁੜੇ ਹੋਏ ਨੇ ਲੰਮੇ ਸਮੇਂ ਤੋਂ। ਔਰ ਕੁਝ ਵੀ ਉਹ ਬੇਨਤੀਆਂ ਕਰਨਾ ਚਾਹਾਂਗਾ ਜਿਨ੍ਹਾਂ ਤੇ ਮੈਨੂੰ ਲੱਗਦਾ ਕਿ ਮੇਰੇ ਨਾਲ ਵੀਰ ਨਾਰਾਜ਼ ਹੋ ਸਕਦੇ ਆ, ਉਹਨਾਂ ਦਾ ਵਨ ਬਾਏ ਵਨ ਜ਼ਿਕਰ ਕਰਾਂਗਾ। ਇੱਕ ਸੰਗਤ ਜੀ, ਸਭ ਤੋਂ ਪਹਿਲੀ ਗੱਲ ਇੱਕ ਜਿਹੜੀ ਮੈਨੂੰ ਲੱਗਦਾ ਕਿ ਵੀਰ ਮੇਰੇ ਨਾਲ ਨਾਰਾਜ਼ ਹੁੰਦੇ ਹੋਣਗੇ ਕਿ ਕਈ ਵੀਰ ਕਹਿੰਦੇ ਨੇ ਕਿ ਤੁਸੀਂ ਨਾ ਮਤਲਬ ਉਹ ਮੈਨੂੰ ਕਹਿੰਦੇ ਨੇ ਕਿ ਸੇਵਾ ਲਵਾ ਦਿਓ, ਸਾਡੇ ਕੋਲ ਸੇਵਾ ਇੰਨੀ ਪਈ ਆ, ਤੇ ਉਹ ਸੇਵਾ ਲਵਾਉਣ ਲਈ ਕਈ ਵਾਰ ਮੈਨੂੰ ਪੰਜ ਸੱਤ ਦਿਨ ਵੀ ਲੱਗ ਜਾਂਦੇ, ਮਤਲਬ ਹਫ਼ਤਾ ਤੱਕ ਵੀ ਲੱਗ ਜਾਂਦਾ ਆ। ਸੰਗਤ ਜੀ, ਮੇਰੀ ਕੋਸ਼ਿਸ਼ ਇਹ ਵਾ ਕਿ ਹਰ ਇੱਕ ਦੀ ਸੇਵਾ ਸਹੀ ਜਗ੍ਹਾ ਲੱਗੇ। ਮੈਂ ਸੇਵਾ ਨਾ ਲਵਾਉਣਾ ਪਸੰਦ ਕਰਾਂਗਾ ਸੇਵਾ ਗਲਤ ਲਵਾਉਣ ਦੇ ਨਾਲੋਂ। ਕਿ ਮੈਂ ਇਹ ਨਹੀਂ ਕਹਿੰਦਾ ਕਿ ਅਗਰ ਮੇਰੇ ਕੋਲ ਬਹੁਤ ਸਾਰੇ ਵੀਰ ਸੇਵਾ ਕਰਨ ਵਾਲੇ ਹੈਗੇ ਨੇ ਜਿਹੜੇ ਸੇਵਾ ਕਰਨਾ ਚਾਹੁੰਦੇ ਨੇ, ਤੇ ਮੈਂ ਇਸ ਕਰਕੇ ਇਹ ਨਹੀਂ ਹੈ ਕਿ ਮੈਂ ਉਹਨਾਂ ਦੀ ਸੇਵਾ ਗਲਤ ਲਵਾ ਦਾਂ ਕਾਹਲੀ ਵਿੱਚ ਜਾਂ ਜਾਂ ਚੰਗੀ ਤਰ੍ਹਾਂ ਇਨਕੁਆਇਰੀ ਨਾ ਕਰਾਂ ਜਾਂ ਲਵਾ ਦਾਂ। ਇਹ ਮੇਰੀ ਸੋਚਣੀ ਬਿਲਕੁਲ ਨਹੀਂ ਹੈ, ਕਿਉਂਕਿ ਗੁਰੂ ਸਾਹਿਬ ਤੋਂ ਡਰ ਕੇ ਸੇਵਾ ਕਰੀਦੀ ਆ ਤੇ ਮਨ ਦੇ ਵਿੱਚ ਇਹ ਹੁੰਦਾ ਕਿ ਕਿਸੇ ਦੀ ਸੇਵਾ ਕਦੀ ਗਲਤ ਨਾ ਲੱਗ ਜੇ, ਜੇ ਸੰਗਤ ਮੇਰੇ ਤੇ ਭਰੋਸਾ ਕਰਦੀ ਪਈ ਆ। ਤੇ ਫਿਰ ਇਸ ਕਰਕੇ ਕਈ ਵਾਰ ਮੈਂ ਥੋੜਾ ਸਮਾਂ ਲੇਟ ਹੋ ਜਾਂਦਾ, ਉਹਨਾਂ ਵੀਰਾਂ ਕੋਲ ਮਾਫੀ ਜ਼ਰੂਰ ਮੰਗਦਾ ਕਿ ਵੀਰੋ ਮੈਂ ਹੋ ਸਕਦਾ ਕਿ ਲੇਟ ਹੋ ਗਿਆ ਹੋਵਾਂ ਤੁਹਾਡੀ ਸੇਵਾ ਤੇ, ਪਰ ਕਦੀ ਵੀ ਇਸ ਤਰ੍ਹਾਂ ਨਹੀਂ ਹੋਊਗਾ ਕਿ ਤੁਹਾਡੀ ਸੇਵਾ ਗਲਤ ਲਵਾ ਦਿੱਤੀ ਗਈ। ਸੋ ਇਹ ਚੀਜ਼ ਤੋਂ ਮੈਂ ਮਾਫੀ ਮੰਗਦਾ ਵੀਰਾਂ ਕੋਲ। ਤੇ ਉਸ ਤੋਂ ਕਈ ਕਈ ਵਾਰ ਇੱਕ ਦੋ ਵੀਰ ਇਹੋ ਜਿਹੇ ਵੀ ਅੱਜ ਤੱਕ ਹੋਏ ਨੇ ਜਿਨ੍ਹਾਂ ਨੇ ਕਈ ਵਾਰੀ ਮੈਨੂੰ ਕਹਿੰਦੇ ਕਿ ਸੇਵਾ ਲਵਾ ਲਓ, ਤੇ ਔਰ ਬਾਅਦ ਦੇ ਵਿੱਚ ਉਹ ਕਿਤੇ ਨਾ ਕਿਤੇ WhatsApp ਚੋਂ ਸਕਿਪ ਹੋ ਜਾਂਦੇ ਨੇ, ਮੈਂ ਉਹਨਾਂ ਦੀ ਸੇਵਾ ਨਹੀਂ ਲਵਾ ਪਾਉਂਦਾ। ਬਹੁਤ ਥੋੜੇ, ਪਰ ਇੱਕ ਦੋ ਵੀਰ ਇਹੋ ਇਹੋ ਜਿਹੇ ਵੀ ਰਹੇ ਨੇ, ਮੈਂ ਉਹਨਾਂ ਕੋਲ ਵੀ ਮਾਫੀ ਮੰਗਣਾ ਚਾਹੁੰਦਾ। ਤੇ ਉਸ ਤੋਂ ਬਾਅਦ ਸੰਗਤ ਜੀ, ਇੱਕ ਵੀਰ ਮੇਰੇ ਤੋਂ ਨਾਰਾਜ਼ ਇਸ ਕਰਕੇ ਹੁੰਦੇ ਨੇ ਕਿ ਉਹ ਕਹਿੰਦੇ ਕਿ ਤੁਸੀਂ ਸਾਡਾ ਵੀਡੀਓ 'ਚ ਨਾਮ ਨਾ ਬੋਲਿਆ ਕਰੋ, ਅਗਰ ਤੁਸੀਂ ਨਾਮ ਬੋਲੋਗੇ ਤੇ ਅਸੀਂ ਸੇਵਾ ਨਹੀਂ ਕਰ ਪਾਵਾਂਗੇ। ਸੋ ਵੀਰੋ, ਮੈਂ ਤੁਹਾਡੀ ਇੱਥੇ ਤੇ ਤੁਹਾਡੀ ਭਾਵਨਾ ਦੀ ਗੱਲ ਆ ਤੇ ਮੈਂ ਇੱਥੇ ਕੁਝ ਵੀ ਨਹੀਂ ਕਰ ਸਕਦਾ। ਹਾਂ, ਇੱਕ ਚੀਜ਼ ਮੇਰੇ ਕੋਲ ਇਹਦਾ ਇੱਕ ਹੱਲ ਜ਼ਰੂਰ ਹੈਗਾ ਵਾ। ਉਹ ਹੱਲ ਸੰਗਤ ਜੀ ਇਹ ਵਾ ਕਿ ਆਪ ਜੀ ਮੈਨੂੰ ਕੋਈ ਵੀ ਨਾਮ ਇਹੋ ਜਿਹਾ ਦੱਸ ਸਕਦੇ, ਮੈਂ ਆਪ ਜੀ ਦਾ ਨਾਮ ਉਸੇ ਨੰਬਰ ਤੋਂ ਉਸੇ ਨਾਮ ਤੋਂ ਸੇਵ ਕਰ ਲਾਂਗਾ, ਤੇ ਫਿਰ ਜਦੋਂ ਵੀ ਕੋਈ ਵੀਡੀਓ ਜੇ ਮੈਂ ਨਾਮ ਬੋਲਾਂਗਾ ਤੇ ਉਹ ਨਾਮ ਬੋਲਾਂਗਾ ਤਾਂ ਕਿ ਆਪ ਜੀ ਨੂੰ ਪਤਾ ਲੱਗ ਜਾਏ ਕਿ ਆਪ ਜੀ ਦੀ ਸੇਵਾ। ਉਹ ਨਾਮ ਆਪ ਜੀ ਕੋਈ ਵੀ ਦੱਸ ਸਕਦੇ। ਜਿਵੇਂ ਇੱਕ ਵੀਰ ਨੇ ਮੈਨੂੰ ਨਾਮ ਲਿਖਾਇਆ ਹੋਇਆ ਵਾ ਰਾਮ ਮੁਹੰਮਦ ਸਿੰਘ, ਸੋ ਤਿੰਨੇ ਧਰਮਾਂ ਦੇ ਨਾਮ ਉਹਦੇ ਵਿੱਚ ਲਿਖਾਏ ਨੇ। ਤੇ ਇਸ ਤਰ੍ਹਾਂ ਕੋਈ ਵੀ ਕੁਝ ਜਿਹੜੇ ਕੁਝ ਸਿੰਗਾਪੁਰ ਵਾਲੇ ਵੀਰ ਨੇ, ਉਹਨਾਂ ਦਾ ਮੈਂ ਨਾਮ ਇਹੀ ਕਰਕੇ ਬੋਲਦਾ ਹਰ ਵੀਡੀਓ, ਸਿੰਗਾਪੁਰ ਵਾਲੇ ਵੀਰ। ਸੋ ਇਸ ਤਰ੍ਹਾਂ ਦਾ ਕੋਈ ਵੀ ਨਾਮ ਆਪ ਜੀ ਦਾ ਦੱਸ ਸਕਦੇ, ਪਰ ਮੈਂ ਇੱਕ ਬੇਨਤੀ ਜ਼ਰੂਰ ਕਰੂੰਗਾ ਕਿ ਅਗਰ ਆਪ ਜੀ ਇਹ ਨਾਮ ਬੋਲਣ ਤੋਂ ਨਾਰਾਜ਼ ਹੁੰਦੇ ਨਾ, ਮੈਂ ਇੱਕ ਚੀਜ਼ ਜਿਹੜੀ ਦਾਸ ਸੇਵਾ ਕਰਦਾ ਹੈ, ਦਾਸ ਨੂੰ ਪਤਾ ਆ। ਹੋਰ ਆਮ ਜਦੋਂ ਮੈਂ ਨਹੀਂ ਸੇਵਾ ਕਰਦਾ ਉਦੋਂ ਮੈਨੂੰ ਵੀ ਨਹੀਂ ਪਤਾ ਵੀ ਸੰਗਤ ਦੀ ਸੇਵਾ ਦਾ ਨਾ ਮਿਸਯੂਜ਼ ਸੰਗਤ ਜੀ ਬਹੁਤ ਵੱਡੇ ਲੈਵਲ ਤੇ ਹੁੰਦਾ, ਬਹੁਤ ਵੱਡੇ ਲੈਵਲ ਤੇ। ਮੈਂ ਬੋਲ ਕੇ ਵੀ ਦੱਸਾਂਗਾ ਤੇ ਆਪ ਜੀ ਹੈਰਾਨ ਹੋਵੋਗੇ। ਇਸ ਕਰਕੇ ਹਮੇਸ਼ਾ ਮੈਂ ਤੇ ਕਹਿਣਾ ਕਿ ਹਰ ਇੱਕ ਵੀਰ ਨੂੰ ਕਿ ਜਦੋਂ ਤੁਸੀਂ ਸੇਵਾ ਕਰਦੇ ਜੇ ਨਾ ਕਿਤੇ, ਤੇ ਉਹਨੂੰ ਜ਼ਰੂਰ ਪੁੱਛੋ ਵੀ ਬਾਈ ਸੇਵਾ ਕਿੱਥੇ ਲਵਾਈ ਹੈ, ਕਿਉਂਕਿ ਸੋਸ਼ਲ ਮੀਡੀਆ ਤੇ ਨਾ ਸੰਗਤ ਜੀ ਇੱਕ ਵੀਡੀਓ ਚੱਲਦੀ ਹੈ ਨਾ ਤੇ ਡੋਨੇਸ਼ਨ ਦੇਣ ਵਾਲੇ ਬਹੁਤ ਸਾਰੇ ਵੀਰ ਆ ਜਾਂਦੇ ਨੇ, ਤੇ ਉਹ ਸੇਵਾ ਹੋ ਸਕਦਾ ਕਿ ਲੱਖ ਰੁਪਏ ਦੀ ਲੋੜ ਹੋਵੇ ਔਰ ਕਈ ਲੱਖ ਦੀ ਮਦਦ ਹੋ ਜੇ। ਸੋ ਇਸ ਤਰੀਕੇ ਨਾਲ ਸੰਗਤ ਜੀ ਜਿਹੜੀ ਆ ਆਪਣਾ ਨਾਮ ਮੇਰਾ ਪਰਿਵਾਰ 'ਚ ਖਲੋ ਕੇ ਨਾਮ ਲੈਣ ਦਾ ਮਕਸਦ ਇਹ ਹੁੰਦਾ ਵੀ ਪਰਿਵਾਰ ਨੂੰ ਵੀ ਇਹ ਪਤਾ ਲੱਗ ਜੇ ਵੀ ਸਾਡੇ ਵਾਸਤੇ ਜਿੰਨੀ ਸੇਵਾ ਆਈ ਨਾ ਉਨੀ ਸਾਨੂੰ ਮਿਲੀ ਆ। ਹੋ ਸਕਦਾ ਸੰਗਤ ਜੀ ਮੈਂ ਇੱਕ ਪਰਿਵਾਰ ਦਾ ਮੰਨ ਲਓ ਪਰਿਵਾਰ ਵਾਸਤੇ ਮੈਂ ਵੀਡੀਓ ਪਾਈ, ਠੀਕ ਹੈ, ਪਰਿਵਾਰ ਨੂੰ ਇੱਕ ਲੱਖ ਦੀ ਲੋੜ ਆ, ਹੋ ਸਕਦਾ ਕਿ ਮੈਨੂੰ ਦੋ ਲੱਖ ਦੇ ਵੀਰਾਂ ਦੇ ਫੋਨ ਆਉਣ ਔਰ ਮੈਂ ਲੱਖ ਰੁਪਏ ਦੀ ਸੇਵਾ ਉਹਨਾਂ ਦੇ ਅਕਾਊਂਟ 'ਚ ਕਰਵਾਦਾ, ਲੱਖ ਰੁਪਏ ਦੀ ਕਿਸੇ ਹੋਰ ਆਪਣੇ ਅਕਾਊਂਟ 'ਚ ਕਰਵਾ ਲਾਂ। ਤੇ ਇਸ ਕਰਕੇ ਪਰਿਵਾਰ ਦੇ ਵਿੱਚ ਖਲੋ ਕੇ ਵੀ ਬੋਲੀਦਾ ਕਿ ਪਰਿਵਾਰ ਨੂੰ ਵੀ ਪਤਾ ਲੱਗੇ ਕਿ ਸਾਡੇ ਵਾਸਤੇ ਕਿੰਨੀ ਸੇਵਾ ਮੰਗਾਈ ਗਈ ਹੈ। ਆਪਣੇ ਵੱਲੋਂ ਕੋਸ਼ਿਸ਼ ਇਹ ਆ ਵੀ ਕੋਈ ਵੀ ਇਹੋ ਜਿਹਾ ਪੱਖ ਨਾ ਛੱਡਿਆ ਜਾਵੇ, ਇਹੋ ਜਿਹਾ ਕੋਈ ਲੁਕਵਾਂ ਕੋਈ ਵੀ ਜਿਹੜਾ ਤਰੀਕਾ ਨਾ ਰੱਖਿਆ ਜਾਵੇ, ਹਰ ਇੱਕ ਚੀਜ਼ ਪਾਰਦਰਸ਼ਤਾ ਨਾ ਹੋਵੇ। ਸੋ ਉਹ ਕੋਸ਼ਿਸ਼ ਕਰੀਦੀ ਹੈ। ਸੋ ਮੈਂ ਉਹਨਾਂ ਵੀਰਾਂ ਨੂੰ ਕਹਿੰਦਾ ਕਿ ਆਪ ਜੀ ਕਿਰਪਾ ਕਰਕੇ ਨਾਰਾਜ਼ ਨਾ ਹੋਵੋ। ਇੱਕ ਤਰੀਕਾ ਮੈਂ ਹੋਰ ਲੱਭਿਆ ਆ ਕਿ ਬੋਲਣ ਵਾਲਾ ਕਿ ਨਾਮ ਨਾ ਬੋਲਣਾ ਪਵੇ, ਉਹ ਇਹ ਆ। ਵੈਸੇ ਤੇ ਆਪ ਜੀ ਕੋਈ ਹੋਰ ਨਾਮ ਦੱਸ ਦਿਓ ਮੈਨੂੰ, ਉਹ ਸਭ ਤੋਂ ਬੈਸਟ ਆ। ਇੱਕ ਹੋਰ ਆ ਕਿ ਸੇਵਾ ਇਸ ਢੰਗ ਨਾਲ ਭੇਜੀ ਹੋਵੇ, ਜਿਵੇਂ ਦਸ ਹਜ਼ਾਰ ਰੁਪਏ ਦੀ ਸੇਵਾ ਕਰਨੀ ਹੈ ਨਾ, ਤੇ ਦਸ ਹਜ਼ਾਰ ਦੋ ਰੁਪਈਏ ਤੇ ਤੀਹ ਪੈਸੇ ਇਸ ਤਰ੍ਹਾਂ ਸੇਵਾ ਭੇਜੀ ਹੋਵੇ, ਤੇ ਜੇ ਮੈਂ ਉਹਦਾ ਨਾਮ ਲਵਾਂ ਵੀਡੀਓ ਦੇ ਵਿੱਚ ਤੇ ਉਹ ਆਪ ਜੀ ਨੂੰ ਨਾਲ ਹੀ ਨਾਮ ਲੈਣ ਦੀ ਲੋੜ ਹੀ ਨਹੀਂ ਪੈਣੀ। ਸਿੱਧਾ ਜਦੋਂ ਦੱਸਿਆ ਵੀ ਇੰਨੇ ਪੈਸੇ ਆਏ ਨੇ ਦਸ ਹਜ਼ਾਰ ਵੀਹ ਰੁਪਈਏ ਤੇ ਤੀਹ ਪੈਸੇ, ਤੇ ਆਪ ਜੀ ਨੂੰ ਪਤਾ ਲੱਗ ਜਾਣਾ ਵੀ ਇੰਨੀ ਸੇਵਾ ਮੇਰੀ ਗਈ ਹੋਈ ਹੈ। ਸੋ ਚਲੋ ਇਹ ਮੈਂ ਤਰੀਕਾ ਆਪਣੇ ਵੱਲੋਂ ਲੱਭਣ ਦੀ ਕੋਸ਼ਿਸ਼ ਕੀਤੀ ਹੈ, ਪਰ ਮੈਂ ਇਹ ਹੱਥ ਜੋੜ ਕੇ ਬੇਨਤੀ ਕਰੂੰਗਾ ਕਿ ਇਸ ਚੀਜ਼ ਤੋਂ ਕਦੀ ਨਾਰਾਜ਼ ਹੋ ਕੇ ਸੇਵਾ ਕਰਨੀ ਨਾ ਛੱਡਿਆ ਜੇ ਕਿ ਮੈਂ ਨਾਮ ਬੋਲਦਾ ਹਾਂ ਤਾਂ ਕਰਕੇ। ਸੋ ਇਸ ਤੋਂ ਇਲਾਵਾ ਇੱਕ ਦੋ ਤਰੀਕਾ ਹੋਰ ਮੈਨੂੰ ਲੱਗਦਾ ਕਿ ਜਿਹੜੇ ਵੀਰ ਮੇਰੇ ਨਾਲ ਨਾਰਾਜ਼ ਹੋ ਸਕਦੇ ਨੇ, ਉਹ ਇਹ ਕਿ ਜਦੋਂ ਜਿਹੜੇ ਵੀਰ ਮੇਰੇ ਨਾਲ ਜੁੜ ਜਾਂਦੇ ਨੇ, ਇੱਕ ਵਾਰੀ ਸੇਵਾ ਕਰਦੇ ਨੇ, ਫਿਰ ਮੈਂ ਜਦੋਂ ਵੀ ਕੋਈ ਵੀਡੀਓ ਪਾਉਨਾ ਵਾ ਸੋਸ਼ਲ ਮੀਡੀਆ ਤੇ ਹੈਲਪ ਵਾਲੀ, ਜਿਹੜੀ ਵੀਡੀਓ 'ਚ ਥੋੜੀ ਵੱਡੀ ਸੇਵਾ ਕਰਨੀ ਹੋਵੇ, ਤੇ ਮੈਂ ਉਹ ਸਾਰੇ ਵੀਰਾਂ ਨੂੰ ਭੇਜ ਦੇਣਾ ਜਿਹੜੇ ਵੀਰ ਮੇਰੇ ਨਾਲ ਜੁੜੇ ਹੁੰਦੇ ਨੇ। ਤੇ ਉਹ ਉਹਨਾਂ ਨੂੰ ਭੇਜਣ ਦਾ ਸਿਰਫ ਮਕਸਦ ਇਹ ਹੁੰਦਾ ਵੀ ਅਗਰ ਆਪ ਜੀ ਨੇ ਸੇਵਾ ਕਰਨੀ ਹੈ ਤੇ ਆਪ ਜੀ ਮੈਨੂੰ ਨੋਟ ਕਰਵਾ ਸਕਦੇ ਆ, ਅਗਰ ਨਹੀਂ ਕਰਨੀ ਤੇ ਕੋਈ ਗੱਲ ਨਹੀਂ, ਮੈਂ ਵੈਸੇ ਭੇਜੀ ਹੈ। ਉਹ ਮੇਰਾ ਭੇਜਣਾ ਕਈ ਵਾਰੀ ਵੀਰਾਂ ਨੂੰ ਇਹ ਲੱਗ ਜਾਂਦਾ ਕਿ ਸ਼ਾਇਦ ਇਹ ਫੇਰ ਮੇਰੇ ਕੋਲ ਸੇਵਾ ਮੰਗ ਰਿਹਾ ਕਿ ਹੋਰ ਸੇਵਾ ਇਸ ਪਰਿਵਾਰ ਲਈ ਵੀ ਕਰੋ। ਹੋ ਸਕਦਾ ਕਿ ਉਸ ਬੰਦੇ ਨੇ ਪਰਿਵਾਰ ਦੋ ਤਿੰਨ ਦਿਨ ਪਹਿਲਾਂ ਹੀ ਮੇਰੇ ਕੋਲ ਸੇਵਾ ਕੀਤੀ ਹੋਵੇ ਕਿਸੇ ਪਰਿਵਾਰ ਲਈ, ਮੈਂ ਫੇਰ ਉਹਨੂੰ ਵੀਡੀਓ ਭੇਜ ਦੇਵਾਂ ਤੇ ਉਹਨਾਂ ਦੇ ਮਨ 'ਚ ਆਵੇ ਕਿ ਯਾਰ ਅਜੇ ਪਰਸੋਂ ਮੈਂ ਸੇਵਾ ਕੀਤੀ ਹੈ ਇਹਦੇ ਥਰੂ ਤੇ ਹੁਣ ਫੇਰ ਮੈਨੂੰ ਵੀਡੀਓ ਭੇਜ ਕੇ ਮੰਗ ਰਿਹਾ ਸੇਵਾ। ਸੋ ਉਹ ਮੇਰਾ ਮਕਸਦ ਨਹੀਂ ਹੁੰਦਾ ਸੰਗਤ ਜੀ, ਉਹ ਸਾਰੇ ਵੀਰਾਂ ਨੂੰ ਭੇਜ ਦਿੰਦੀ ਹੈ ਵੀ ਜਿਹੜੇ ਜਿਹੜੇ ਸੇਵਾ ਵੀਰਾਂ ਨੇ ਸੇਵਾ ਨੋਟ ਕਰਵਾਉਣੀ ਹੁੰਦੀ ਹੈ ਉਹ ਮੈਨੂੰ ਕਰਵਾ ਸਕਦੇ ਨੇ। ਇਹ ਮੈਂ ਥੋੜੇ ਜਿਹੇ ਤਜਰਬੇ ਨੋਟਿਸ ਕੀਤੇ ਨੇ ਜਿਹੜੇ ਮੇਰੇ ਧਿਆਨ 'ਚ ਆਏ ਵੀ ਹਾਂ ਵੀ ਵੀਰ ਮੇਰੇ ਨਾਲ ਨਾਰਾਜ਼ ਹੋ ਸਕਦੇ। ਬਾਕੀ ਇਸ ਤੋਂ ਇਲਾਵਾ ਸੰਗਤ ਜੀ ਮੈਂ ਆਪਣਾ ਖੁੱਲ੍ਹ ਕੇ ਤਰੀਕਾ ਦੱਸਣ ਦਾ ਯਤਨ ਕੀਤਾ ਆ।
ਕੋਈ ਗੱਲ ਹੋ ਸਕਦਾ ਰਹਿ ਵੀ ਗਈ ਹੋਵੇ। ਇੱਕ ਗੱਲ ਹੋਰ ਸੰਗਤ ਜੀ ਕਿ ਮੇਰੀ ਕੋਸ਼ਿਸ਼ ਹੁੰਦੀ ਆ ਵੀ ਹਰ ਇੱਕ ਦੇ ਸੰਗਤ ਦੇ ਇਕੱਲੇ ਇਕੱਲੇ ਰੁਪਈਏ ਦਾ ਹਿਸਾਬ ਦਿੱਤਾ ਜਾਵੇ, ਔਰ ਮੈਂ ਦਿੰਨਾ ਵੀ ਆ। ਨੜਿੰਨਵੇਂ ਪਰਸੈਂਟ ਕੇਸਾਂ 'ਚ ਸੰਗਤ ਦੇ ਪੈਸੇ ਦਾ ਹਿਸਾਬ ਦਿੱਤਾ ਜਾਂਦਾ। ਇੱਕ ਪਰਸੈਂਟ ਕਈ ਵਾਰੀ ਸੰਗਤ ਜੀ ਕੁਛ ਵੀਰ ਪੰਜਾਹ ਰੁਪਈਏ WhatsApp ਤੇ ਭੇਜਦੇ ਮੇਰਾ ਨੈਟ ਤੋਂ ਨੰਬਰ ਦੇਖ ਕੇ ਕਿ ਸੇਵਾ ਚੱਲ ਰਹੀ ਹੈ, ਪੰਜਾਹ ਰੁਪਏ ਭੇਜ ਦਿਓ, ਸੌ ਭੇਜ ਦਿਓ, ਡੇਢ ਸੌ ਭੇਜ ਦਿਓ, ਪੰਜ ਸੌ ਭੇਜ ਦਿਓ। ਸੋ ਇਹੋ ਜਿਹੀ ਛੋਟੀ ਛੋਟੀ ਅਮਾਉਂਟ ਕਦੀ ਕਦੀ ਆ ਜਾਂਦੀ ਆ, ਜਿਨ੍ਹਾਂ ਦੀ ਕੁਛ ਅਮਾਉਂਟ ਕੋਈ ਸੱਤ ਅੱਠ ਹਜ਼ਾਰ ਰੁਪਈਆ ਮੇਰੇ ਕੋਲ ਬਣੀ ਵੀ ਪਈ ਆ, ਜਿਨ੍ਹਾਂ ਦਾ ਮੈਂ ਹਿਸਾਬ ਪ੍ਰੋਪਰ ਉਹਨਾਂ ਨੂੰ WhatsApp ਤੇ ਮੈਸੇਜ ਭੇਜ ਕੇ ਨਹੀਂ ਦੇ ਸਕਿਆ। ਉਸ ਤਰ੍ਹਾਂ ਨੜਿੰਨਵੇਂ ਪਰਸੈਂਟ ਕੇਸਾਂ 'ਚ ਹਰ ਇੱਕ ਨੂੰ WhatsApp ਦੇ ਉੱਪਰ ਹਿਸਾਬ ਦਈਦਾ ਆ, ਪਰ ਉਹਨਾਂ ਦਾ ਨਹੀਂ ਦੇ, ਉਹ ਵੀ ਇੱਕ ਸੇਵਾ ਜਿਹੜੀ ਇਕੱਠੀ ਆ, ਉਹ ਇਕੱਠੀ ਦੀ ਇਕੱਠੀ ਕਿਸੇ ਪਰਿਵਾਰ ਨੂੰ ਲਵਾ ਦਿੱਤੀ ਜਾਏਗੀ। ਏਦਾਂ ਦੀ ਗੱਲ ਨਹੀਂ ਹੈ ਕਿ ਅਗਰ ਮੇਰੇ ਕੋਲ ਕਿਸੇ ਨੇ ਬਿਨਾਂ ਪੁੱਛੇ ਮੈਨੂੰ ਸੇਵਾ ਭੇਜਤੀ ਹੈ ਤੇ ਮੈਂ ਪਰਸਨਲ ਯੂਜ਼ ਕਰ ਲਾਂ। ਹਾਂ, ਇੱਕ ਗੱਲ ਹੋਰ ਦੱਸਣੀ ਭੁੱਲ ਗਿਆ ਕਿ ਸੰਗਤ ਜੀ, ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਪਿਛਲੇ ਇੱਕ ਸਾਲ ਦੇ ਵਿੱਚ ਜੋ ਮੈਂ ਐਸਟੀਮੇਟ ਲਾਇਆ ਹੈ, ਪੰਜਾਹ ਲੱਖ ਤੋਂ ਪਲੱਸ ਦੀ ਸੇਵਾ ਕਰਵਾਈ ਹੈ, ਔਰ ਬੜੇ ਮਾਣ ਨਾਲ ਮੈਂ ਇਹ ਗੱਲ ਕਹਿ ਸਕਦਾ ਵਾਂ ਕਿ ਉਸ ਪੰਜਾਹ ਲੱਖ ਵਿੱਚੋਂ ਪੰਜਾਹ ਰੁਪਏ ਵੀ ਮੈਂ ਆਪਣੇ ਪਰਸਨਲ ਯੂਜ਼ ਨਹੀਂ ਕੀਤੇ, ਉਹ ਸਾਰੀ ਦੀ ਸਾਰੀ ਸੇਵਾ ਲੱਗੀ ਹੈ। ਕੁਝ ਵੀਰਾਂ ਦੀ ਸੇਵਾ ਜੇ ਲੱਗਣ ਵਾਲੀ ਪਈ ਹੈ, ਮੇਰੇ ਕੋਲ ਪਈ ਹੈ, ਉਹ ਵੀ ਸੇਵਾ ਜਿਹੜੀ ਹੌਲੀ ਹੌਲੀ ਲੱਗ ਕੇ ਤੇ ਉਹ ਵੀਰਾਂ ਨੂੰ ਜਿਹੜਾ ਦੱਸੀ ਜਾਈਦਾ ਨਾਲੋਂ ਨਾਲ। ਸੋ ਇਹ ਮੇਰੀਆਂ ਬੇਨਤੀਆਂ, ਜੇ ਕੋਈ ਗੱਲ ਮੇਰੇ ਕੋਲ ਰਹਿ ਵੀ ਗਈ ਹੋਵੇ ਤਾਂ ਮੈਂ ਮਾਫੀ ਮੰਗਦਾ। ਆਪ ਜੀ ਮੈਨੂੰ ਸੁਜੈਸਟ ਜ਼ਰੂਰ ਕਰਿਓ, ਸਲਾਹ ਜ਼ਰੂਰ ਦਿਓ ਵੀ ਮੈਂ ਸੇਵਾ ਨੂੰ ਕਿਵੇਂ ਇੰਪਰੂਵ ਕਰ ਸਕਦਾ ਵਾਂ, ਤੇ ਕਿਰਪਾ ਕਰਕੇ ਇਹ ਚੀਜ਼ ਜੋ ਵੀ ਆਪ ਜੀ ਦੱਸਣਾ ਚਾਹੋ ਦੱਸਿਓ ਜ਼ਰੂਰ। ਤੇ ਇੱਕ ਹੋਰ ਬੇਨਤੀ ਕਿ ਮੈਂ ਜਲਦੀ ਹੀ ਗੁਰੂ ਸਾਹਿਬ ਦੇ ਕਿਰਪਾ ਦੇ ਨਾਲ ਤੇ ਆਪ ਸਭ ਦੇ ਸਹਿਯੋਗ ਨਾਲ ਇੱਕ ਦੋ ਵੱਡੀਆਂ ਸੇਵਾਵਾਂ ਸ਼ੁਰੂ ਕਰਨੀਆਂ ਨੇ, ਤੇ ਜ਼ਰੂਰ ਜਿਹੜਾ ਆ ਆਪ ਜੀ ਸਾਥ ਬਣਾਈ ਰੱਖਿਓ, ਤੇ ਆਪ ਜੀ ਦੀ ਅਰਦਾਸ ਵੀ ਮੇਰੇ ਲਈ ਕਰਦੇ ਰਹੋ ਕਿ ਕਦੀ ਵੀ ਜਿਹੜਾ ਆ ਮਨ ਬੇਈਮਾਨ ਨਾ ਹੋਵੇ, ਜਿਸ ਤਰ੍ਹਾਂ ਸੇਵਾ ਗੁਰੂ ਸਾਹਿਬ ਕਰਵਾ ਰਹੇ ਨੇ ਉਸ ਤਰ੍ਹਾਂ ਹੀ ਕਰੀਏ ਤੇ ਕਰਦੇ ਰਹੀਏ। ਸੋ ਇਹੋ ਹੀ ਦਾਸ ਦੀ ਇੱਛਾ ਹੈ ਜੀ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।